ਜੈ ਭੀਮ, ਜੈ ਭਾਰਤ। ਮੈਂ Doctor BR Ambedkar Missionary Welfare Association Mohali ਦਾ ਫਾਊਂਡਰ ਚੇਅਰਪਰਸਨ, ਜੋ ਕਿ ਆਉਂਦੀ 25 ਅਗਸਤ ਨੂੰ ਇੱਕ ਬਾਬਾ ਸਾਹਿਬ ਦੀ ਬੁੱਕ ਆ, ਜਿਹੜਾ ਕਿ ਹਰ ਸਾਲ ਪ੍ਰਬੁੱਧ ਭਾਰਤ ਫਾਉਂਡੇਸ਼ਨ ਕੰਪੀਟੀਸ਼ਨ ਕਰਵਾਉਂਦੀ ਹੈ, ਉਹਦੇ ਵਿੱਚ ਅਸੀਂ ਪੂਰਾ ਸਹਿਯੋਗ ਕਰ ਰਹੇ ਹਾਂ ਉਸ ਕੰਪੀਟੀਸ਼ਨ ਨੂੰ ਕਰਾਉਣ ਵਾਸਤੇ, ਜਿਹੜੀ ਕਿ ਅਸੀਂ ਮੋਹਾਲੀ ਦੇ ਮੇਨ ਸੈਂਟਰ ਰੱਖਿਆ ਔਰ ਨਜ਼ਦੀਕ ਅਸੀਂ ਕਮ ਸੇ ਕਮ 6-7 ਸੈਂਟਰ ਹੋਰ ਅਸੀਂ ਉਹਨੂੰ ਸਹਿਯੋਗ ਕਰ ਰਹੇ ਹਾਂ। ਇਹ ਕੰਪੀਟੀਸ਼ਨ ਜਿਹੜਾ ਇਹ ਤਕਰੀਬਨ ਇਹ ਪ੍ਰਬੁੱਧ ਭਾਰਤ ਫਾਉਂਡੇਸ਼ਨ ਵੱਲੋਂ 15ਵਾਂ ਕੰਪੀਟੀਸ਼ਨ ਜਿਹੜਾ ਕਰਵਾਇਆ ਜਾ ਰਿਹਾ। ਅਸੀਂ ਤਕਰੀਬਨ ਹਰ ਸਾਲ ਇਸ ਦੇ ਵਿੱਚ ਸਹਿਯੋਗ ਕਰਦੇ ਹਾਂ ਇਸ ਕੰਪੀਟੀਸ਼ਨ ਕਰਵਾਉਣ ਵਿੱਚ, ਬਟ ਪਿਛਲੇ 2 ਸਾਲ ਦੇ ਵਿੱਚ ਸਾਡੀ Doctor BR Ambedkar Missionary Welfare Association ਬੜੀ ਹੀ ਐਕਟਿਵ ਪਾਰਟੀਸਪੇਟ ਕਰ ਰਹੀ ਹੈ ਇਹਦੇ ਵਿੱਚ। ਪਹਿਲਾਂ ਸਿਰਫ ਮੋਹਾਲੀ ਹੀ ਸੈਂਟਰ ਰੱਖਿਆ ਜਾਂਦਾ ਸੀ, ਪਰ ਹੁਣ ਜਦੋਂ ਦੀ ਐਸੋਸੀਏਸ਼ਨ ਇਹਦੇ ਵਿੱਚ ਸਹਿਯੋਗ ਕਰ ਰਹੀ ਹੈ, ਉਹਦੇ ਵਿੱਚ ਨਜ਼ਦੀਕ ਪਿੰਡ ਭਾਗੋ ਮਾਜਰਾ, ਜੰਡਿਆਲਾ, ਖਰੜ, ਡੇਰਾਬੱਸੀ ਦੇ ਪਿੰਡ, ਇਸੇ ਤਰ੍ਹਾਂ ਜਿਹੜੇ ਪੰਜ ਸੱਤ ਜਿਹੜੇ ਸੈਂਟਰ ਆ, ਉਹਨਾਂ ਵਿੱਚ ਪੂਰਾ ਇਹ ਕੰਪੀਟੀਸ਼ਨ ਜਿਹੜੀ ਆ ਬੱਚਿਆਂ ਵਿੱਚ ਇਹ ਕਰਵਾਉਣ ਜਾ ਰਹੀ ਆ। ਸੋ ਅਸੀਂ ਇੱਕ ਤਾਂ ਇਹ ਕਹਾਂਗੇ ਵੀ ਇਹਦੇ ਵਿੱਚ ਜਿੰਨੇ ਵੀ ਨਜ਼ਦੀਕ ਜਿਹੜੇ ਪਿੰਡ ਹੈਗੇ ਆ, ਮੋਹਾਲੀ ਦੇ ਨਜ਼ਦੀਕ ਜਾਂ ਕੁਰਾਲੀ ਦੇ ਨਜ਼ਦੀਕ, ਉਹ ਬੱਚੇ ਵੱਧ ਤੋਂ ਵੱਧ ਪਾਰਟੀਸਪੇਸ਼ਨ ਕਰਨ, ਕਿਉਂਕਿ ਦੇਖੋ ਇਹਦੇ ਵਿੱਚ ਇਨਾਮ ਵੀ ਹੈ ਤੇ ਗਿਆਨ ਵੀ ਹੈ। ਦੇਖੋ, ਇਨਾਮ ਵੀ ਦਿੱਤਾ ਜਾ ਰਿਹਾ ਤੇ ਗਿਆਨ ਵੀ ਦਿੱਤਾ ਜਾ ਰਿਹਾ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਪੇਰੈਂਟਸ ਸੁਣ ਰਹੇ ਆ ਆਪਣੀ ਬਾਈਟ, ਉਹਨਾਂ ਨੂੰ ਇਹੀ ਕਹਾਂਗੇ ਵੀ ਸਾਡੇ ਕੋਲ ਬੁੱਕਸ ਪਈਆਂ, ਉਹ ਬੁੱਕਸ ਲੈ ਕੇ 25 ਅਗਸਤ ਤੱਕ ਉਹ ਬੱਚਾ ਤਿਆਰੀ ਕਰ ਸਕਦਾ। ਤੇ ਇਹਦੇ ਵਿੱਚ ਚਾਹੇ ਸੈਂਟਰ ਜਿਹੜੇ ਕੁਰਾਲੀ ਹੈ, ਖਰੜ ਹੈ, ਮੋਹਾਲੀ ਹੈ, ਜੰਡਿਆਲਾ ਹੈ, ਜਿੱਥੇ ਜਿੱਥੇ ਵੀ ਉਹ ਕਿਤੇ ਹੈ ਬੈਠਾ ਬੱਚਾ, ਉਹ ਉੱਥੋਂ ਜਾਂ ਨਜ਼ਦੀਕ ਕੋਈ ਸੈਂਟਰ ਪੈ ਰਿਹਾ, ਉੱਥੇ ਉਹ ਉਹਦੇ ਵਿੱਚ ਜੁਆਇਨ ਕਰ ਸਕਦਾ। ਹਾਂਜੀ।
ਸੋ ਸਰ, ਇਹ ਜੋ ਤੁਸੀਂ ਕੰਪੀਟੀਸ਼ਨ ਕਰਾ ਰਹੇ ਹੋ, ਸੋ ਇਸ ਵਿੱਚ ਕਿੰਨੇ ਦੀ ਉਮਰ ਤੋਂ ਲੈ ਕੇ ਕਿੰਨੇ ਉਮਰ ਤੱਕ ਦਾ ਬੱਚਾ ਲੈ ਸਕਦਾ ਹੈ ਤੇ ਇਸ ਵਿੱਚ ਜੋ ਸਵਾਲ ਨੇ ਉਹ ਕਿਸ ਆਧਾਰ ਤੇ ਸਵਾਲ?
ਦੇਖੋ, ਇਹਦੇ ਵਿੱਚ ਦੋ ਗਰੁੱਪ ਬਣਾਏ ਗਏ ਆ। ਇੱਕ ਹੈ 6ਵੀਂ ਕਲਾਸ ਤੋਂ ਲੈ ਕੇ, 6th class ਲੈ ਕੇ ਤੋਂ ਜੋ ਵੀ ਉਹਦੀ ਏਜ ਹੋਏਗੀ ਉਸ ਟਾਈਮ 6th class ਵਿੱਚ, ਉਹਦੀ 12ਵੀਂ ਕਲਾਸ ਤੱਕ ਇੱਕ ਗਰੁੱਪ ਹੈ ਜੀ। ਉਸ ਤੋਂ 12ਵੀਂ ਕਲਾਸ ਤੋਂ ਉੱਪਰ ਲੈ ਕੇ ਜੋ PhD level ਦਾ ਵੀ ਬੰਦਾ ਹੈ, ਉਹ ਵੀ ਬੈਠ ਸਕਦਾ, ਬਟ ਉਹਦੀ ਜਿਹੜੀ ਏਜ ਆ ਉਹ 40 ਈਅਰ ਤੋਂ ਅਬਵ ਨਹੀਂ ਹੋਣੀ ਚਾਹੀਦੀ ਪ੍ਰਾਈਜ਼ ਦੇ ਪਰਪਸ ਵਾਸਤੇ। ਤੇ ਇਹਦੇ ਵਿੱਚ ਜਿਹੜੇ ਫਸਟ ਪ੍ਰਾਈਜ਼ ਹੈ ਉਹ 50,000 ਦਾ ਹੈ, ਸੈਕੰਡ ਪ੍ਰਾਈਜ਼ ਹੈ 20,000 ਦਾ ਔਰ ਥਰਡ ਪ੍ਰਾਈਜ਼ ਜਿਹੜੇ ਆ ਉਹ 10,000 ਦੇ ਆ। ਇਸ ਤੋਂ ਇਲਾਵਾ ਇਹ ਦੋ ਗਰੁੱਪਾਂ ਦੇ ਅਲੱਗ-ਅਲੱਗ ਪ੍ਰਾਈਜ਼ ਹੋਣਗੇ, ਬਟ ਜਿਹੜਾ ਕਾਮਨ ਪ੍ਰਾਈਜ਼ ਜਿਹੜੀ ਮੈਰਿਟ ਹੈ ਉਹ ਜਿਹੜੀ ਆ ਉਹ 250, ਜਿਹੜੇ ਬੱਚਾ ਜਿਹੜਾ ਪਹਿਲਾ ਆਏਗਾ ਉਹਨੂੰ 1-1 ਹਜ਼ਾਰ ਦਾ, ਉਹ 250 ਬੱਚਾ ਉਹ ਮੈਰਿਟ ਵਿੱਚ ਆਇਆ ਜਾਏਗਾ। ਤੇ ਇਸ ਕਰਕੇ ਇਹ ਬਹੁਤ ਹੀ ਵਧੀਆ ਮੌਕਾ ਹੈ ਆਪਣੇ ਬੱਚੇ। ਬਾਬਾ ਸਾਹਿਬ ਦਾ ਜਿਹੜਾ ਗਿਆਨ ਆ, ਫਲਸਫਾ ਹਰ ਘਰ ਵਿੱਚ ਪਹੁੰਚਣਾ ਬਹੁਤ ਜ਼ਰੂਰੀ ਹੈ। ਇਹ ਆਪਣੀ ਹਰ ਇੱਕ ਬੰਦਾ ਇੱਕ ਡਿਊਟੀ ਸਮਝ ਕੇ ਇਹ ਕੰਮ ਕਰੇ ਕਿ ਇਹ ਜਿਹੜੀ ਕਿਤਾਬ ਹੈ ਹਰ ਘਰ ਵਿੱਚ ਪਹੁੰਚਣੀ ਚਾਹੀਦੀ ਹੈ।
ਸੋ ਸਰ, ਬੱਚਿਆਂ ਨੂੰ ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਇਸ
ਦੇਖੋ, ਬੱਚਿਆਂ ਨੂੰ ਇਹੀ ਸੰਦੇਸ਼ ਦੇਵਾਂ, ਕਿਉਂਕਿ ਬਾਬਾ ਸਾਹਿਬ ਨੇ ਦੇਖੋ ਕਨਸਟੀਟਿਊਸ਼ਨ ਜਿਹੜਾ ਉਹਦੇ ਵਿੱਚ ਕਾਫੀ ਬਹੁਤ ਮਿਹਨਤ ਕੀਤੀ ਔਰ ਸਾਡੇ ਵਾਸਤੇ ਕਨਸਟੀਟਿਊਸ਼ਨ ਤਿਆਰ ਕੀਤਾ, ਉਹਦੇ ਵਿੱਚ ਸਾਡੇ ਰਾਈਟ ਦਿੱਤੇ।
ਇਸ ਬੁੱਕ ਦੇ ਵਿੱਚ ਇੱਕ ਗਿਆਨ ਜਾ ਰਿਹਾ ਕਿ ਬਾਬਾ ਸਾਹਿਬ ਨੇ ਤੁਹਾਡੇ ਵਾਸਤੇ ਕੀ ਕੀਤਾ ਔਰ ਕਿੰਨੀਆਂ ਦੁੱਖ ਤਕਲੀਫਾਂ ਸਹਿ ਕੇ ਇਹ ਤੁਹਾਡੇ ਵਾਸਤੇ ਕਰਕੇ ਗਏ। ਔਰ ਸਭ ਤੋਂ ਵੱਡੀ ਇਹਦੇ ਵਿੱਚ ਬੱਚੇ ਨੂੰ ਇਹ ਸੰਦੇਸ਼ ਮਿਲੇਗਾ ਕਿ 26 ਨਵੰਬਰ 1949 ਦਾ ਇਸ ਬੁੱਕ ਦੇ ਵਿੱਚ ਭਾਸ਼ਣ ਜਿਹੜਾ ਦਿੱਤਾ ਗਿਆ ਔਰ ਬਹੁਤ ਹੀ ਇੰਪੋਰਟੈਂਟ ਆ ਔਰ ਬਹੁਤ ਹੀ ਮਹੱਤਵਪੂਰਨ ਹੋਏਗਾ। ਤੇ ਜਿਹੜੇ ਬਾਬਾ ਸਾਹਿਬ ਦੇ ਵਿਚਾਰ ਆ, ਉਹ ਬਹੁਤ ਹੀ ਜ਼ਰੂਰੀ ਪੜ੍ਹਨੇ ਚਾਹੀਦੇ।